ਸੰਗਰੂਰ ਦੇ ਹਾਈਵੇ, ਚੰਡੀਗੜ੍ਹ ਸੰਗਰੂਰ ਜਿਹੜਾ ਹਾਈਵੇ ਆ, ਜਾਮ ਕੀਤਾ ਹੋਇਆ ਹਾਲੇ ਤੱਕ। ਇੱਥੇ ਵੱਖ-ਵੱਖ ਪਿੰਡਾਂ ਤੋਂ ਨੌਜਵਾਨ ਪੁੱਜੇ ਨੇ। ਇਹ ਨੌਜਵਾਨ ਕੋਟਦੁੰਨੇ ਪਿੰਡ ਵੀ ਗਿਆ, ਉੱਥੇ ਵੀ ਇਸ ਨੇ ਕਿਹਾ ਕਿ ਮੈਂ ਉਦੋਂ ਤੱਕ ਰਹਾਂਗਾ ਜਦੋਂ ਤੱਕ ਮੋਰਚਾ ਚੱਲਦਾ, ਧਰਨਾ ਚੱਲਦਾ। ਇੱਥੇ ਵੀ ਇਹ ਨੌਜਵਾਨ ਆਇਆ, ਅੱਜ ਦਸਤਾਰ ਵੀ ਬੰਨੀ ਹੈ। ਤੁਸੀਂ ਕੋਟਦੁੰਨੇ ਵੀ ਬਹੁਤ ਗੱਲਾਂ ਕੀਤੀਆਂ ਕਿ ਸਾਨੂੰ ਬੜਾ ਸਰਕਾਰ ਨਾਲ ਗਿਲਾ ਸ਼ਿਕਵਾ ਹੈ। ਅੱਜ ਵੀ ਸੰਗਰੂਰ ਦੀ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜਾ ਮੰਜ਼ਰ ਬਣਿਆ ਹੋਇਆ ਦੇਖਿਆ ਲੋਕਾਂ ਨੇ, ਇੱਥੇ ਰਹਿ ਕੇ ਕੀ ਮਹਿਸੂਸ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸਾਰੇ ਵੀਰਾਂ ਭੈਣਾਂ ਨੂੰ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਪਹਿਲਾਂ ਸਾਰੇ ਜਿੰਨੇ ਇੱਥੇ ਪਹੁੰਚੇ ਆ, ਪਹਿਲੀ ਗੱਲ ਤਾਂ ਇੱਕ ਆਇਆ, ਪਹਿਲਾਂ ਸਾਡਾ ਬਾਰਡਰ ਕੋਲੇ ਹੈ ਵਿੱਚ ਧਰਨਾ ਸੀ, ਉਹ ਉੱਥੇ ਸਾਡੇ 17 ਬੰਦੇ ਧਨੌਲੇ ਥਾਣੇ 'ਚ ਫੜੇ ਹੋਏ ਆ, ਉਹਨਾਂ 'ਚ ਹਜੇ ਕੋਈ ਨਹੀਂ ਛੱਡਿਆ, ਕਹਿੰਦੇ ਜੇ ਤਾਂ ਤੋਂ ਮੈਸੇਜ ਆਊ ਫਿਰ ਛੱਡੇ ਜਾਣਗੇ। ਨੰਬਰ 2, ਆਪਾਂ ਜਦੋਂ ਵੋਟਾਂ ਤੇ ਕੇਜਰੀਵਾਲ ਲਿਖਿਆ ਹੋਇਆ, ਕੇਜਰੀਵਾਲ ਨੂੰ ਇੱਕ ਮੌਕਾ ਦਿਓ, bhagwant mann ਤਾਂ ਕਹੀ ਨਹੀਂ ਸੀ ਇਹਨਾਂ ਨੇ, ਆਪਾਂ bhagwant mann ਨੂੰ ਮੌਕਾ ਦਿੱਤਾ। ਫੇਰ ਕੀ ਨੰਬਰ 2, ਇਹਨਾਂ ਨੇ ਪਹਿਲਾਂ ਜਦੋਂ ਇਹ ਕੈਸਟਾਂ ਕੱਢਦਾ ਸੀ ਜਾਂ ਟੁਚਕਲੇ ਗਾਉਂਦਾ ਸੀ, ਉਦੋਂ ਵੀ ਇਹਨੇ ਮੁੱਲ ਲੈਤਾ ਸੀ ਜਾ ਕੇ ਸਤੌਜ ਪਿੰਡ 'ਚ ਇਹਨੇ ਨਲਕਾ ਲਾਇਆ ਹੋਵੇ, ਮੈਂ ਜ਼ਿੰਮੇਦਾਰ ਹਾਂ। ਜੇ ਸਤੌਜ ਪਿੰਡ 'ਚ ਜੋ ਕੈਸਟਾਂ ਕੱਢਦਾ ਸੀ, ਪਿੰਡ 'ਚ ਨਲਕਾ ਵੀ ਲਾਇਆ ਹੋਵੇ।
ਤੇ ਅੱਜ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਆਸਾਂ ਬਹੁਤ ਸੀ ਸਾਨੂੰ ਮੁੱਖ ਮੰਤਰੀ ਭਗਵੰਤ ਮਾਨ ਤੋਂ, ਅੱਜ ਉਹਨਾਂ ਦੇ ਸ਼ਹਿਰ 'ਚ ਆ ਕੇ ਪੁਲਿਸ ਨੇ ਤੁਹਾਡੇ ਨਾਲ ਕੀ ਕੀ ਕੀਤਾ, ਤੁਹਾਡੇ ਹੋਰ ਲੋਕਾਂ ਨਾਲ ਕੀ ਕੀਤਾ?
ਉਹਦਾ ਬਾਅਦ ਚ ਦੱਸੂ ਜਿਹੜਾ ਪੁਲਿਸ ਨੇ ਕੀਤਾ, ਪਹਿਲਾਂ ਉਸੇ ਨੇ ਸੁਣ ਲਾ ਗੱਲਾਂ ਭਗਵੰਤਾਂ ਦੀਆਂ। ਕਹਿੰਦੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਿਆ ਕਰਨਗੇ, ਇੱਕ ਮੈਂ ਖਬਰ ਸੁਣਿਆ ਉੱਥੇ ਇੱਕ ਬੱਚਾ ਹੀ ਪੜ੍ਹਦਾ। ਫੇਰ ਕਹਿੰਦੇ ਹਸਪਤਾਲ ਵਧੀਆ ਬਣਾਵਾਂਗੇ, ਕਹਿੰਦੇ ਬਾਦਲ ਦੀਆਂ ਫੋਟੋਆਂ ਲੱਗੀਆਂ ਹੋਈਆਂ, ਉਹ ਤਾਂ ਇਕੱਲੇ ਬਾਦਲ ਦੀਆਂ ਲੱਗੀਆਂ ਸੀ, ਇਹਨੇ ਸਾਰੇ ਪਰਿਵਾਰ ਦੀਆਂ ਲੱਗ ਗਈਆਂ। ਤੇ ਹਸਪਤਾਲ ਕਿਹੜਾ ਇੱਕ ਵੀ ਦੱਸੋ ਨਵਾਂ ਪਵਾਇਆ ਇਹਨੇ ਆਪਦੇ ਮੁੱਖ ਮੰਤਰੀ 'ਚ। ਪਹਿਲਾਂ ਬਾਦਲ ਦੇ ਜਾਂ ਕੈਪਟਨ ਦੇ ਅੱਡਾ ਵੀ ਉਹਦਾ ਬਣਿਆ ਹੋਇਆ ਸੀ, ਜਿਹੜਾ ਇੱਥੇ ਪਟਿਆਲੇ ਕਹੀ ਜਾਂਦੇ ਆ, ਉਹ ਕੈਪਟਨ ਨੇ ਬਣਾਇਆ ਸੀ, ਨੌ ਆਪਦਾ ਪਾ ਗਿਆ। ਫੇਰ ਕੀ ਇੱਕ ਇਹ ਹੋਰ ਕਹਿੰਦੇ ਆ, ਕਹਿੰਦੇ ਝਾੜੂ ਤਾਂ ਉਹੀ ਮਾੜਾ, ਸਿਆਣੇ ਬੰਦਿਆਂ ਨੂੰ ਪੁੱਛ ਲਾ, ਝਾੜੂ ਜੇ ਖੜਾ ਹੋਵੇ ਤਾਂ ਊਂ ਮਾੜਾ। ਉਹ ਝਾੜੂ ਪੁਲਿਸ ਵਾਲੇ ਆਖਦੇ ਹੁੰਦੇ ਨੇ ਥਾਣਿਆਂ 'ਚ, ਜਦੋਂ ਵੀ ਘਰੇ ਕਲੇਸ਼ ਪਵੇ, ਹਰੇਕ ਦੇ ਘਰੇ ਥਾਣੇ 'ਚ ਸਾਡੇ ਆਉਣ ਕਲੇਸ਼ ਵਾਲੇ, ਥਾਣਿਆਂ 'ਚ ਰੱਖਿਆ ਜਾਂਦਾ ਸੀ 95 96 'ਚ ਜੋ ਲੜਾਈਆਂ ਚੱਲਦੀਆਂ ਸੀ ਝਾੜੂ ਦਾ। ਫਿਰ ਨੰਬਰ 2, ਜਦੋਂ ਕਾਂਗਰਸ ਅਕਾਲੀ ਆਉਂਦੇ ਸੀ, ਉਹ ਲਿਬੜਿਆ ਹੋਇਆ ਗੋਹੇ ਦਾ ਝਾੜੂ ਦਿਖਾਉਂਦੇ ਸੀ ਲੋਕ ਵੀ ਇਹ ਤਾਂ ਝਾੜੂ ਨੂੰ ਪਾਵਾਂਗੇ। ਉਹ ਝਾੜੂ ਤਾਂ ਗਿਆ, ਹੁਣ ਤੱਕ ਲੱਗ ਸਾਡੇ ਕੋਲ ਫੌੜਾ ਰਹਿ ਗਿਆ, ਵੀ ਫੌੜਾ ਹੀ ਹੈਗਾ ਗੋਹੇ ਵਾਲਾ, ਝਾੜੂ ਤਾਂ ਇਹ ਲੈ ਗਏ ਹੁਣ।
ਤੁਸੀਂ ਪੁਰਾਣੀਆਂ ਵੀ ਗੱਲਾਂ ਕਰ ਰਹੇ ਹੋ ਵੀ ਸਰਕਾਰ ਨੇ ਜੋ ਜੋ ਕਿਹਾ ਕੀਤਾ ਨਹੀਂ। ਅੱਜ ਦਾ ਦਿਨ ਜੇ ਵੇਖੀਏ, ਸਾਰੇ ਲੋਕ ਇਹ ਦੇਖ ਰਹੇ ਆ ਕਿ ਇੱਥੋਂ ਕੁਝ ਖੱਟ ਕੇ ਵੀ ਜਾਊਗਾ ਕਿ ਨਹੀਂ, ਕਿਉਂਕਿ ਵੱਖਰੇ ਵੱਖਰੇ ਥਾਵਾਂ ਤੇ ਆਏ ਹੋਏ ਆ। ਅੱਜ ਤੁਹਾਡੇ ਨਾਲ ਕੀ ਕੀ ਵਾਪਰਿਆ, ਕਿੰਨਿਆਂ ਜਣਿਆਂ ਨੂੰ ਤੁਹਾਡੇ ਨਾਲ ਦੇ ਆ ਜਿਹੜੇ ਹਾਲੇ ਵੀ ਡਿਟੇਨ ਕੀਤੇ ਹੋਏ ਆ?
17 ਜਾਣੇ ਧਨੌਲੇ ਥਾਣੇ 'ਚ ਆ, ਉਹਨਾਂ 'ਚ 2 ਜਾਣੇ ਤਾਜੋ ਪਿੰਡ ਦੇ, ਇੱਕ ਅਰਸੀ, ਇੱਕ ਅਮਦਾਸ ਸਿੱਖਾਂ ਦਾ ਬੇਟਾ। ਫਿਰ ਇੱਕ ਬਾਈ ਤਾਂ ਵੀਡੀਓ ਪਾਈ ਸੀ, ਕੋਈ ਬੰਦਾ ਕਹਿੰਦਾ ਵੀ ਇਹ ਫੁਕਰੀਆਂ ਮਾਰਨ ਵਾਲਾ ਵੀ ਪੈਸੇ ਦੇਣਾ ਤਾਂ ਲੱਗਦਾ ਨਹੀਂ। 1991 ਚ ਮੇਰੇ ਪਿਤਾ ਜੀ ਨੇ ਅਮਦਾਸੀਆਂ ਦੀ ਕੁੜੀ ਗੋਦ ਲੈਤੀ ਸੀ, ਉਹਦਾ ਵਿਆਹ ਘਰੇ ਕੀਤਾ ਸੀ। ਉਹਦੀ 2020 ਚ ਬਰਨਾਲੇ ਪਿੰਡ ਚ, ਬਰਨਾਲੇ ਸ਼ਹਿਰ ਚ ਮੈਂ ਨਾਨਕ ਛੱਕ ਭਰ ਕੇ ਆਇਆ।
ਚਲੋ ਲੋਕ ਤਾਂ ਗੱਲਾਂ ਕਰਦੇ ਹੀ ਹੁੰਦੇ, ਆਪਾਂ ਇਸ ਮੁੱਦੇ ਤੇ ਰਹੀਏ, ਇਸ ਮੁੱਦੇ ਤੇ ਰਹੀਏ ਕਿ ਅੱਜ ਭਾਨਾ ਸਿੱਧੂ ਨੂੰ ਰਿਹਾਈ ਨੂੰ ਲੈ ਕੇ ਜਿਹੜਾ ਇਕੱਠ ਹੋਇਆ, ਇਸ ਨੂੰ ਲੈ ਕੇ ਲੱਗਦਾ ਕਿ ਪ੍ਰਾਪਤੀ ਕਰਕੇ ਜਾਓਗੇ ਸਾਰੇ?
ਕਾੜੇ ਗੱਲ ਸੁਣ। ਜਦੋਂ ਆਈ ਗਏ, ਜਦੋਂ ਸ਼ਹੀਦੀਆਂ ਹੋ ਜਾਣਗੀਆਂ, ਜਾਂ ਪ੍ਰਾਪਤੀ ਕਰਕੇ ਜਾਵਾਂਗੇ, ਇੱਕ ਕੰਮ ਤਾਂ ਕਰਕੇ ਜਾਵਾਂਗੇ। ਮੈਂ ਉੱਥੇ ਕੋਰਟ ਨਹੀਂ ਬੋਲਿਆ ਸੀ ਵੀ ਭਾਨੇ ਸਿੱਧੂ ਪਿੱਛੇ ਮੈਂ ਜਾਨ ਦੇਣ ਨੂੰ ਤਿਆਰ ਹਾਂ। ਮੈਂ ਅੱਜ ਵੀ ਤਾਂ ਆਇਆ, ਪਹਿਲਾਂ ਇਤਨਾ ਉੱਥੇ ਬਰਬੜ ਟੂਲ ਟੈਕਸ ਤੇ ਉੱਥੇ ਖੜੇ ਹੋਏ ਆ। ਫਿਰ ਉਸ ਤੋਂ ਬਾਅਦ ਅੰਮ੍ਰਿਤਸਰੀਏ ਬਾਈ ਆਏ, ਕਹਿੰਦਾ ਬਾਈ ਤੂੰ ਉੱਥੇ ਕੋਰਟ ਦੇ ਇੰਟਰਵਿਊ ਦਿੱਤੀ, ਕਹਿੰਦਾ ਸਾਡੇ ਨਾਲ ਗੱਡੀ ਚੱਲ। ਮੈਂ ਉਹਨਾਂ ਨਾਲ ਆ ਕੇ ਗੱਡੀ ਤੇ, ਗੱਡੀ ਸਾਡੇ ਉਹ ਨਾਕੇ ਤੇ ਖੜੀ ਗਈ। ਉੱਥੋਂ ਸਾਰੇ ਅਸੀਂ 4 ਕਿਲੋਮੀਟਰ ਬਾਣਾ ਵੇਚਦੀ ਆ, ਭੱਖੜ ਲੱਗਿਆ ਪਿਆ ਲੱਤਾਂ ਦੇ ਵੀ ਦੇਖ ਲਓ ਮਾਰ ਕੇ, ਉਹ ਬਾਣਾ ਵੇਚਦੀ ਆਇਆ ਮੂਲੀਆਂ ਖਾਂਦੇ, ਸਾਨੂੰ ਰੋਟੀ ਵੀ ਨਹੀਂ ਮਿਲੀ ਉਦੋਂ ਆ ਚਾਹੁੰਦਿਆਂ ਨੂੰ। ਆ ਅੰਮ੍ਰਿਤਸਰੀਏ ਬਾਈ ਲਿਆਇਆ ਨਾਲ, ਤੇ ਜਦੋਂ ਅੰਮ੍ਰਿਤਸਰੀਏ ਜਲੰਧਰ, ਤਰਨ ਤਾਰਨ, ਕਪੂਰਥਲੇ, ਜਲੰਧਰ ਸਾਰੇ ਏਰੀਆ ਦੇ ਆਏ ਪਏ ਆ। ਹਰਿਆਣੇ ਦੇ ਬਾਈ ਵੀ ਆਇਆ ਚੱਠਿਆਂ ਤੋਂ ਮੇਰੇ ਨਾਲ। ਉਹ ਕਹਿੰਦਾ ਬਾਈ ਤੂੰ ਉਹਦੇ ਕੋਰਟ ਦੇ ਇੰਟਰਵਿਊ ਸੀ, ਉਹ ਕਹਿੰਦਾ ਅਸੀਂ ਤੇਰੇ ਨਾਲ ਚੱਲਾਂਗੇ। ਹਰਿਆਣੇ ਦੇ ਇਕੱਠਾ ਚੱਠੇ ਪਿੰਡ ਤੋਂ ਵੀ ਆਏ ਆ।
ਇਹਨਾਂ ਨੂੰ ਵੀ ਪੁੱਛ ਲਈਏ ਕਿੱਥੋਂ ਆਏ ਆ ਤੁਸੀਂ, ਕਿੱਥੋਂ ਆਏ ਹੋ? ਲੱਗਦਾ ਕਿ ਕੁਝ ਮਿਲੂਗਾ ਇੱਥੇ ਪ੍ਰਾਪਤੀ?
ਮੇਰਾ ਜੀ ਜ਼ਿਲ੍ਹਾ ਬਠਿੰਡਾ, ਮੈਂ ਹਰਮੇਲ ਸਿੰਘ ਰਾਮਪੁਰਾ ਫੂਲ, ਵਿਧਾਨ ਸਭਾ ਸਾਡਾ ਰਾਮਪੁਰਾ ਫੂਲ ਹੈਗਾ। ਮੈਂ ਬਰਨਾਲੇ ਰਹਿਣਾ ਕਿਰਾਏ ਦੇ ਮਕਾਨ ਤੇ, ਇੱਕ ਮੈਂ ਮਜ਼ਦੂਰ ਹੈਗਾ। bhagwant mann ਨੂੰ ਮੈਂ ਇਹ ਗੱਲ ਕਹਿਣਾ ਵੀ ਭਗਵੰਤ ਮਾਨਾ, ਤੇਰੀ ਇੰਟਰਵਿਊ ਸਾਰੀ ਸੁਣੀ ਜਾਂਦੇ ਹੈਗੇ, ਤੈਨੂੰ ਇਹ ਲੋਕਾਂ ਨੇ ਪਾਤੀਆਂ ਵੋਟਾਂ। ਹੁਣ ਉਹ ਗੱਲ ਕਰਦੇ ਹੁੰਦੇ ਹੈਗੇ, ਦੁੱਧ ਪੀਣੋਂ ਗਿਆ ਲਿੱਦ ਚੱਕਣੀ ਪਈ, ਉਹ ਗੱਲ ਹੋ ਗਈ ਲੋਕਾਂ ਨਾਲ ਤਾਂ ਇਹਨੇ ਜਮਾਂ ਹੀ ਬੇੜਾ ਗਰਕ ਕਰਤਾ। ਫੇਰ ਅੱਜ ਜਦੋਂ ਸੁਬਾਹ ਮੈਂ ਬਰਨਾਲੇ ਤੋਂ ਬੱਸ 'ਚ ਬੈਠਾਂਗਾ, ਬੱਸ ਵਾਲੇ ਤੁਰੇ ਹੁੰਦੇ, ਕਿਤੇ ਨਾ ਕਿਤੇ ਰੋਕਿਆ ਨਹੀਂ ਸੀ। ਟੋਲ ਪਜਾਲ ਉੱਥੇ ਲੱਗੀ ਵੀ ਸੀਗੀ ਬੱਸ ਵੀ, ਫੋਰਸ ਵੀ ਲੱਗੀ ਵੀ, ਸਾਨੂੰ ਰੋਕਿਆ ਨਹੀਂ ਬੱਸ ਨੂੰ, ਸਵਾਰੀਆਂ ਵਾਲੀ ਨੂੰ। ਉਹਦੇ ਵਿੱਚ ਜਦੋਂ ਪੈਟਰੋਲ ਪੰਪ ਤੇ ਆ ਗਏ ਵੀਰ ਜੀ, ਬੱਸ ਦੇ ਵਿੱਚ ਇੱਕ ਪੁਲਿਸ ਵਾਲਾ ਚੜ੍ਹ ਗਿਆ, ਆਪਦੀ ਡਿਊਟੀ ਕਰਨੀ ਉਹਨੇ। ਉਹਨੇ ਡਰਾਈਵਰ ਦਾ ਨਾਂ ਲਿਖਤਾ, ਡਰਾਈਵਰ ਦਾ ਨਾਂ ਲਿਖਿਆ ਹਾਕਮ ਸਿੰਘ। ਮੈਂ ਕਿਹਾ ਠੀਕ ਹੈ ਬਾਈ। ਕਹਿੰਦੇ ਵੀ ਕੋਈ ਧਰਨੇ ਵਾਲਾ ਤਾਂ ਨਹੀਂਗਾ? ਕਹਿੰਦਾ ਜੀ ਨਹੀਂ ਧਰਨੇ ਵਾਲਾ। ਕੱਲਾ ਮੈਂ ਵਿੱਚ ਸੀ ਉਹਦੇ ਬੱਸ ਦੇ ਵਿੱਚ, ਮੈਂ ਚੁੱਪ ਕਰਕੇ ਬੈਠ ਰਿਹਾ ਜਮਾ ਮੂਹਰਲੀ ਸੀਟ ਤੇ।
ਮਤਲਬ ਬੱਸਾਂ ਵੀ ਚੈੱਕ ਕੀਤੀਆਂ ਗਈਆਂ, ਧਰਨੇ 'ਚ ਜਾ ਰਹੇ ਕਿ ਨਹੀਂ? ਤੁਹਾਡੇ ਨਾਲ ਕੀ ਹੋਇਆ ਅੱਜ?
ਅਸੀਂ ਮੋਗੇ ਦੇ ਜ਼ਿਲ੍ਹੇ 'ਚ ਹਿੰਮਤਪੁਰ ਪਿੰਡ 'ਚੋਂ, ਬਾਵਾ ਪਿੰਡ 'ਚੋਂ ਆਏ ਹਾਂ ਕਾਫਲਾ ਲੈ ਕੇ ਨੌਜਵਾਨਾਂ ਦਾ। ਤੇ ਅਸੀਂ ਪਹਿਲਾਂ ਗੱਡੀਆਂ 'ਚ, ਗੱਡੀਆਂ ਤੋਂ ਪਿੱਛੋਂ ਸਾਨੂੰ ਸੀਆਈਡੀ ਹੋ ਗਈ ਵੀ ਘੇਰਨਗੇ ਕਾਫਲੇ ਕਿਸਾਨਾਂ ਦੇ, ਪਰਮਿੰਦਰ ਝੋਟੇ ਉਹਨਾਂ ਸਾਰਿਆਂ ਨਾਲ, ਇਹਨਾਂ ਨਾਲ ਜਦੋਂ ਉਹ ਦੇਖਿਆ ਵੀ ਇਹ ਵੀ ਘੇਰ ਲਏ। ਅਸੀਂ ਉੱਥੋਂ ਕਿਵੇਂ ਨਾ ਕਿਵੇਂ ਬੱਸਾਂ 'ਚ ਹੋ ਗਏ। ਬੱਸਾਂ 'ਚੋਂ ਅਸੀਂ ਬਰਨਾਲੇ ਜਦੋਂ ਪਹੁੰਚ ਗਏ, ਬਰਨਾਲੇ ਉੱਥੇ ਪੁਲਿਸ ਫਿਰਦੀ ਸੀ ਅੱਡੇ 'ਚ। ਜਿਵੇਂ ਬਾਈ ਗੱਲ ਕਹਿਣਾ ਸੱਚੀ ਆ, ਪੁਲਿਸ ਨੇ ਬੱਸਾਂ 'ਚੋਂ ਵੀ ਉਤਾਰੇ ਨੇ। ਫਿਰ ਅਸੀਂ ਬੱਸ 'ਚ ਬਹਿ ਕੇ, ਜਾਣੀ ਅਸੀਂ 15-16 ਜਣੇ ਸੀ, ਖਿੰਡ ਖਿੰਡ ਕੇ ਬਹਿ ਗਏ, ਦੋ ਦੋ ਚਾਰ ਚਾਰ ਜਣੇ। ਉਦੋਂ ਬਾਅਦ ਇਹਨਾਂ ਨੇ ਇੱਥੇ ਬੜਬੜ ਆ ਕੇ ਮੁਲਾਜ਼ਮ ਨੇ ਇੱਕ ਨੇ ਚਾਬੀ ਕੱਢੀ ਆ ਬੱਸ ਦੀ, ਸਵਾਰੀਆਂ ਸਾਨੇ ਸਾਰੇ ਉਤਰੇ। ਉੱਥੋਂ ਅਸੀਂ ਟਰਾਲੀਆਂ 'ਚ ਭੁੰਡੀਆਂ ਤੇ ਹੋ ਗਏ, ਕਿਵੇਂ ਨਾ ਕਿਵੇਂ ਮਤਲਬ ਸਾਧਨਾਂ ਤੇ ਅਸੀਂ ਇੱਥੇ ਪਹੁੰਚ ਗਏ। ਚਾਬੀ ਉਹ ਦਿੱਤੀ ਨਹੀਂ ਕੱਢੀ, ਅਸੀਂ ਕਿਵੇਂ ਨਾ ਕਿਵੇਂ ਇੱਥੇ ਪਹੁੰਚ ਗਏ। ਜਾਣੀ ਇੱਥੇ ਪਹੁੰਚਣ ਤੋਂ ਬਾਅਦ ਉਹ ਹਜੇ ਜਿਹੜੇ ਪਿੰਡਾਂ 'ਚ ਸਾਡੇ ਬੰਦੇ ਫਿਰਦੇ ਨੇ, ਤੁਰੇ ਹੋਏ ਨੇ, ਉਹ ਪਹੁੰਚੇ ਨੇ ਇੱਥੇ, ਉਹ ਬਹੁਤ ਜ਼ਿਆਦੇ ਨੇ। ਜਿਹੜੀ ਰਹੀ ਗੱਲ ਭਾਨੇ ਸਿੱਧੂ ਦੀ, ਅਸੀਂ ਇਹ ਨਹੀਂ ਕਹਿੰਦੇ ਅਸੀਂ ਇਕੱਲੇ ਭਾਨੇ ਦੇ ਨਾਲ ਆ। ਅਸੀਂ ਕਿਸੇ ਦੇ ਭਗਤ ਨਹੀਂ ਹੈਗੇ, ਅਸੀਂ ਪੜ੍ਹੇ ਲਿਖੇ ਨੌਜਵਾਨ ਆ। ਅਸੀਂ ਤੁਹਾਡਾ ABC channel ਤੇ ਮੈਂ ਵੀਡੀਓ ਦੇਖਦਾ ਰਹਿਣਾ, ਕਮੈਂਟ ਵੀ ਕਰਦਾ ਰਹਿਣਾ। ਬਹੁਤ ਧੰਨਵਾਦ, ਤੁਸੀਂ ਲੋਕਾਂ ਦੀ ਆਵਾਜ਼ ਅੱਜ ਕੱਲ੍ਹ ਬਹੁਤ ਘੱਟ ਲੈ ਕੇ ਜਾਂਦਾ, ਮੀਡੀਆ ਵੀ ਬਹੁਤ ਡਰਿਆ ਹੋਇਆ। ਤੇ ਜਿਹੜਾ ਤਾਂ ਤੁਸੀਂ ਵੀ ਦਲੇਰ ਹੀ ਹੋ, ਸੂਰਮੇ ਹੀ ਹੋ, ਜਿਹੜੇ ਮਤਲਬ ਗੱਲ ਕਰੀ ਜਾਂਦੇ ਹੋ।
ਸਾਰਿਆਂ ਦੀ ਡਿਊਟੀ ਬਣਦੀ ਹੈ।
ਹਾਂ।
ਤੁਸੀਂ ਕੀ ਕਹਿਣਾ?
ਬਾਈ, ਇੱਕ ਬੜਬਰ ਜਦੋਂ ਉਹ ਗੱਲ ਹੋਈ ਆ, ਪੰਚਾਇਤ ਮੈਂਬਰ ਉਹਨੂੰ ਇੰਨਾ ਕੁੱਟਿਆ, ਪੱਗ ਜੀ ਪਰੇ ਮਾਰੀ ਚਲਾ ਕੇ। ਉਹ ਪੁਲਿਸ ਨੇ ਹੁੱਜਾ ਮਾਰ ਕੇ ਜਦੋਂ ਅਸੀਂ ਰੋਕਣ ਲੱਗੇ ਗੱਡੀ ਡੱਕਰ ਕੇ ਲੈ ਗਏ। ਉਹ ਮੈਂਬਰ ਦਾ ਕੀ ਕਸੂਰ ਸੀ? ਪੰਚਾਇਤ ਮੈਂਬਰ ਦਾ ਕੀ ਕਸੂਰ ਸੀ ਵਿਚਾਰੇ ਦਾ? ਉਹਨੂੰ ਕਿਉਂ ਕੁੱਟ ਕੇ ਲੈ ਗਏ ਪੁਲਿਸ ਮੁਲਾਜ਼ਮ? ਉਹਨੂੰ ਅੱਛਾ ਕਿ ਰੋਕਣ ਲੱਗੇ ਗੱਡੀ ਛੱਡੋ, ਐਂ ਡੱਕਰ ਤੇ ਇੱਕ ਮੁਲਾਜ਼ਮ ਡਿੱਗ ਵੀ ਪਿਆ ਸੀ ਉੱਥੇ। ਅੱਛਾ, ਮੁਲਾਜ਼ਮ ਤਾਂ ਨਾ ਮਾਰੋ, ਤੁਸੀਂ ਹੌਲੀ ਚਲਾ ਲਓ। ਤੇ ਲਾਈਟ ਬਾਲੀ ਵੱਜਦੀ ਹੈ। ਤੇ ਫੇਰ ਕੀ ਬਾਈ, ਤੁਸੀਂ ਆਪ ਹੀ ਦੇਖ ਲਓ ਯਾਰ, ਇਹ ਕਹਿੰਦੇ ਸੀ 600 ਯੂਨਿਟ ਮਾਫ ਕਰਤੀ, 400 ਯੂਨਿਟ ਤਾਂ ਬਾਦਲ ਨੇ ਵੀ ਮਾਫ ਕੀਤੀ। ਉਹਨੇ ਕਿੱਦੇ ਜ਼ਮੀਨ ਵੇਚ ਕੇ ਵੀ ਪੈਸੇ ਭਰਤੇ ਸੀ। ਹੈ ਤਾਂ ਪੰਜਾਬ ਦਾ ਖਜ਼ਾਨਾ ਹੀ ਸੀ, ਉਹ 'ਚ ਹੀ ਪੈਸੇ ਉਹਨੇ ਭਰੇ ਸੀ। ਹੁਣ
ਇੱਕ ਸਵਾਲ ਇਹ ਹੈ ਕਿ ਜਿਹੜੇ ਲੋਕ ਨਾਲ ਗੱਲ ਤੁਹਾਡੀ ਇੱਥੇ ਵੀ ਹੋਣੀ, ਜਿਹੜੇ ਆਏ ਹੋਏ ਆ, ਜੇ ਅੱਜ ਨਹੀਂ ਨਿਬੜਦੀ ਗੱਲ ਆ, ਇੱਥੇ ਹੀ ਬੈਠੇ ਰਹੋਗੇ?
ਉਹ ਅੱਜ ਕੱਲ ਪਰਸੋਂ ਚੌਥੇ ਉਹਨੇ ਮੈਂ ਤਾਂ ਜਾਂਦਾ ਨਹੀਂ, ਹੋਰ ਕੋਈ ਵਗ ਜੇ ਵਗ ਜੇ। ਮੈਂ ਆਪਦੀ ਗੱਲ ਕਰ ਸਕਦਾ, ਉਹਨੇ ਦਿਨ ਮੈਂ ਇੱਥੇ ਹੀ ਆ, ਘਰੋਂ ਕਹਿ ਕੇ ਆਇਆ ਵੀ ਮੈਂ ਤਾਂ ਉਹਨੇ ਦਿਨ ਉੱਥੇ ਹੀ ਆ।
ਤਾਂ ਤੁਸੀਂ ਦੇਖ ਲਓ ਕਿ ਲੋਕ ਦੁਖੀ ਹੋ ਕੇ ਇੱਥੇ ਪਹੁੰਚੇ ਆ ਕਿ ਸੰਗਰੂਰ ਜਾਵਾਂਗੇ, ਮੁੱਖ ਮੰਤਰੀ ਦੇ ਸ਼ਹਿਰ ਤੇ ਜਿਹੜੀਆਂ ਮੰਗਾਂ ਮਨਵਾ ਕੇ ਹੀ ਵਾਪਸ ਮੁੜਾਂਗੇ, ਚਾਹੇ ਦਿੱਲੀ ਵਾਂਗ ਜਿੰਨਾ ਮਰਜ਼ੀ ਸਮਾਂ ਲੱਗ ਜਾਵੇ। ਲੋਕ ਇੱਥੇ ਬੈਠੇ ਹੋਏ ਆ। ਅੱਜ ਤੁਸੀਂ ਵੇਖ ਲਓ ਕਿ ਇਸ ਵੇਲੇ ਕਿਹੜੇ ਮਾਹੌਲ ਬਣਿਆ ਹੋਇਆ, ਕਿੰਨੇ ਹੀ ਲੋਕ ਖੜੇ ਨੇ, ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ 'ਚ ਹੈ, ਇੱਧਰ ਸਟੇਜ ਵੀ ਨਾਲ ਚੱਲ ਰਹੀ ਹੈ ਤੇ ਲੋਕ ਵੀ ਕੀ ਕਹਿ ਰਹੇ ਆ ਤੁਸੀਂ ਖੁਦ ਸੁਣਿਆ। ਦੇਖਦੇ ਆ ਕਿ ਅੱਗੇ ਸਰਕਾਰ ਦਾ ਫੈਸਲਾ ਕੀ ਹੁੰਦਾ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Sangrur.